ਅਗਰ ਅਸੀਂ ਥੋੜਾ ਤਰੀਕੇ ਨਾਲ ਕੰਮ ਕਰੀਏ, ਜਿਹੜਾ ਕਿ ਸਰਕਾਰ ਦੋ ਸਾਲ ਢਾਈ ਸਾਲ ਪਏ ਹੈ, ਅਸੀਂ ਜਿੱਥੇ ਕਿਤੇ ਕੋਈ ਕਮੀਆਂ ਹੋਈਆਂ, ਜਿੱਥੇ ਕੋਈ ਸਾਡੀ ਨਲਾਇਕੀ ਹੈ, ਉਹਨੂੰ ਅਸੀਂ ਸੁਧਾਰ ਲਈਏ ਤਾਂ ਦੁਬਾਰਾ ਪੰਜ ਸਾਲ ਵੀ ਸੱਤਾ ਸਰਕਾਰ ਦੇ ਵਿੱਚ ਅਸੀਂ ਆਵਾਂਗੇ। ਕਿਸੇ ਵਿਅਕਤੀ ਤੇ, ਨਵਜੋਤ ਸਿੰਘ ਸਿੱਧੂ ਤਾਂ ਸਾਡੀ ਪਾਰਟੀ ਦੇ ਕੱਦਾਵਰ ਨੇਤਾ ਹੈ, ਵੱਡੇ ਨੇਤਾ ਹੈ। ਮੈਨੂੰ ਤਾਂ ਕੋਈ ਆਮ ਬੰਦੇ ਨੂੰ ਵੀ ਕੁਝ ਬਣਾ ਦਿਓ ਤੁਸੀਂ, ਮੈਨੂੰ ਤਾਂ ਵੀ ਕੋਈ ਇਤਰਾਜ਼ ਨਹੀਂ, ਮੈਨੂੰ ਤਾਂ ਵੀ ਕੋਈ ਇਤਰਾਜ਼ ਨਹੀਂ।
Giddarbaha ਤੋਂ ਕਾਂਗਰਸੀ ਵਿਧਾਇਕ ਰਾਜਾ ਵੜਿੰਗ ਨੇ ਕਾਂਗਰਸੀ ਮੰਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਅਜੇ ਦੋ ਢਾਈ ਸਾਲ ਦਾ ਸਮਾਂ ਬਾਕੀ ਹੈ, ਜੇਕਰ ਤਰੀਕੇ ਨਾਲ ਕੰਮ ਕੀਤਾ ਜਾਵੇ ਤਾਂ ਦੋ ਹਜ਼ਾਰ ਬਾਈ 'ਚ ਸੂਬੇ 'ਚ ਸਰਕਾਰ congress ਦੀ ਹੀ ਬਣੇਗੀ। ਰਾਜਾ ਵੜਿੰਗ ਦਾ ਕਹਿਣਾ ਹੈ ਕਿ ਮੰਤਰੀ ਮੰਡਲ 'ਚ ਮੰਤਰੀਆਂ ਦੇ ਪਿਛਲੇ ਤਿੰਨ ਸਾਲਾਂ ਦੇ ਰਿਕਾਰਡ ਨੂੰ ਦੇਖਦਿਆਂ ਫੇਰ ਬਦਲ ਕਰਨ ਦੀ ਲੋੜ ਹੈ। ਇਸ ਦੌਰਾਨ ਰਾਜਾ ਵੜਿੰਗ ਨੇ ਸਿੱਧੂ ਬਾਰੇ ਬੋਲਦਿਆਂ ਕਿਹਾ ਕਿ ਨਵਜੋਤ ਸਿੰਘ ਸਿੱਧੂ ਪਾਰਟੀ ਦੇ ਵੱਡੇ ਆਗੂ ਨੇ ਅਤੇ ਜੇਕਰ ਉਹ ਉਪ ਮੁੱਖ ਮੰਤਰੀ ਬਣਦੇ ਨੇ ਤਾਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ।
ਕਿਸੇ ਤੇ ਕੋਈ ਇਤਰਾਜ਼ ਨਹੀਂ ਹੈ, ਕੋਈ ਡਿਪਟੀ ਚੀਫ minister ਹੋਵੇ, ਚਾਹੇ ਕੋਈ minister ਹੋਵੇ, ਚਾਹੇ ਕੋਈ ਹੋਰ ਵਿਅਕਤੀ ਹੋਵੇ। ਜਿੱਥੋਂ ਤੱਕ ਰੀਸ਼ਫਲਿੰਗ ਦਾ ਸਵਾਲ ਹੈ, ਮੈਨੂੰ ਇਹ ਵੀ ਕੋਈ ਅੰਦਾਜ਼ਾ ਨਹੀਂ ਹੈ ਕਿ ਰੀਸ਼ਫਲਿੰਗ ਹੋ ਰਹੀ ਹੈ ਕਿ ਨਹੀਂ ਹੋ ਰਹੀ। ਪਰ ਹਾਂ, ਅਗਰ ਮੈਨੂੰ ਪੁੱਛਿਆ ਜਾਵੇ ਕਿ ਰੀਸ਼ਫਲਿੰਗ ਬਣਦੀ ਹੈ ਕਿ ਨਹੀਂ ਬਣਦੀ, ਸੋ ਮੈਂ ਜ਼ਰੂਰ ਕਹਾਂਗਾ ਕਿ ਤਿੰਨ ਸਾਲ ਹੋ ਗਏ, ਰੀਸ਼ਫਲਿੰਗ ਜ਼ਰੂਰ ਹੋਣੀ ਚਾਹੀਦੀ ਹੈ ਔਰ ਪਰਫਾਰਮੈਂਸ ਬੇਸਿਸ ਤੇ ਹੋਣੀ ਚਾਹੀਦੀ ਹੈ। Those who are performing good, ਉਹਨਾਂ ਨੂੰ ਬਰ ਹੋਰ ਵਧੇਰੇ ਚੰਗੇ ਤਰੀਕੇ ਨਾਲ ਕੰਮ ਕਰ ਸਕਣ।
ਵੜਿੰਗ ਸਾਹਿਬ, ਜਦੋਂ ਲਾਸਟ ਟਾਈਮ ਜਦੋਂ ਕੈਬਨਿਟ ਦਾ ਵਿਸਤਾਰ ਹੋਇਆ ਸੀਗਾ, ਉਦੋਂ ਤੁਸੀਂ ਆਪਣੀ ਇੱਛਾ ਜਤਾਈ ਸੀ, ਲਾਈਵ ਵੀ ਹੋਏ ਸੀ ਤੁਸੀਂ, ਤੁਸੀਂ ਦੁੱਖ ਵੀ ਜਤਾਇਆ ਸੀਗਾ, ਨਾਮ ਨਹੀਂ ਆਇਆ ਸੀਗਾ। ਤਾਂ ਕੀ ਹੁਣ ਜਿਹੜੀ ਰੀਸ਼ਫਲਿੰਗ ਹੋਣੀ ਹੈ, ਤੁਸੀਂ ਇਸ 'ਚ ਆਪਣੀ ਇੱਛਾ ਜਤਾ ਰਹੇ ਹੈਗੇ ਹੋ?
ਮੈਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਮੇਰੀ ਇੱਛਾ ਸੀ, ਪਰ ਵਿਰੋਧ ਕੋਈ ਨਹੀਂ।
ਹੁਣ ਇੱਛਾ ਹੈ? ਹੁਣ ਆਏ।
ਮੇਰੀ ਇੱਛਾ ਕੋਈ ਨਹੀਂ ਸੀ, ਵਿਰੋਧ ਕੋਈ ਨਹੀਂ ਹੈ। ਹਰ ਵਕਤ ਹਰ ਆਦਮੀ ਦੀ ਕੋਈ ਨਾ ਕੋਈ ਇੱਛਾ ਹੋਵੇ ਜਾਂ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ congress ਪਾਰਟੀ ਦਾ ਬੜਾ ਲਾਇਲ ਸਿਪਾਹੀ ਹਾਂ। ਮੇਰੇ ਵਾਸਤੇ mla ਵੀ ਕਾਫੀ ਹੈ ਕਿ ਮੈਂ mla ਬਰਕਰਾਰ ਹਾਂ। ਮੈਨੂੰ ਪਾਰਟੀ ਨੇ ਬੜਾ ਮਾਨ ਸਨਮਾਨ ਦਿੱਤਾ ਹਮੇਸ਼ਾ। ਪਰ ਇੱਛਾ ਰੱਖਣੀ ਹੈ ਕੋਈ ਮਾੜੀ ਗੱਲ ਨਹੀਂ ਹੈ। ਅਗਰ ਕੋਈ ਵੀ ਬਣੇਗਾ, ਮੈਨੂੰ ਕੋਈ ਕਿਸੇ ਤੇ ਇਤਰਾਜ਼ ਨਹੀਂ। ਪਰ ਮੇਰੀ ਇਹ ਜ਼ਰੂਰ ਹੈ ਕਿ ਅਗਰ ਲੋਕਾਂ ਨੂੰ ਸਥਿਰ ਸਰਕਾਰ ਦੇਣਾ ਚਾਹੁੰਦੇ ਹੋ, ਅਗਰ ਲੋਕਾਂ 'ਚ ਇੱਕ ਚੰਗਾ ਮੈਸੇਜ ਦੇਣਾ ਚਾਹੁੰਦੇ ਹੋ, ਅਗਰ ਤੁਸੀਂ ਚਾਹੁੰਦੇ ਹੋ ਕਿ ਜਿਹੜੇ ਅਸੀਂ ਤਮਾਮ ਵਾਅਦੇ ਕੀਤੇ ਸੀ, ਅਸੀਂ ਲੋਕਾਂ ਦੀਆਂ ਉਹਨਾਂ ਉਮੀਦਾਂ ਤੇ ਖਰੇ ਉਤਰ ਸਕੀਏ, ਤਾਂ ਸਾਨੂੰ ਪਰਫਾਰਮੈਂਸ ਬੇਸਿਸ ਤੇ ਲੋਕਾਂ ਨੂੰ ਲੈ ਕੇ ਆਉਣਾ ਚਾਹੀਦਾ।
ਤੁਸੀਂ
ਪਰਫਾਰਮੈਂਸ ਬੇਸਿਸ ਤੇ ਹੀ ਸਾਨੂੰ ਲੋਕਾਂ ਨੂੰ, ਕਿਉਂਕਿ ਤਿੰਨ ਸਾਲ ਕਾਫੀ ਹੁੰਦੇ ਆ ਕਿਸੇ minister ਲਈ ਪਰਫਾਰਮੈਂਸ ਵਾਸਤੇ ਜਾਣਾ ਚਾਹੀਦਾ।
ਤਾਂ ਕੀ ਤੁਸੀਂ ਮੰਨਦੇ ਹੋ ਕਿ ਪਰਫਾਰਮੈਂਸ ਬੇਸਿਸ ਤੇ ਤੁਸੀਂ ਤੁਸੀਂ ਕਹਿ ਰਹੇ ਹੋ ਕਿ ਲੈ ਕੇ ਆਉਣਾ ਚਾਹੀਦਾ ਕਿ ਜਿਹੜੀ ਹੁਣ ਅ, ਮੌਜੂਦਾ ਕੈਬਨਿਟ ਹੈਗੀ ਹੈ, ਉਹ ਅੱਛਾ ਪਰਫਾਰਮ ਨਹੀਂ ਕਰ ਰਹੀ ਹੈਗੀ?
ਮੌਜੂਦਾ ਕੈਬਨਿਟ ਬਹੁਤ ਲੋਕ ਅੱਛਾ ਪਰਫਾਰਮ ਕਰ ਰਹੇ ਹੈ, ਕੁਝ ਕਮੀਆਂ ਵੀ, ਕੁਝ ਨੋ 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 ਮੈਂ ਇਹ ਨਹੀਂ ਕਹਿ ਸਕਦਾ ਕਿ ਕੋਈ ਬੰਦਾ ਨਾਨ ਪਰਫਾਰਮਰ ਹੈ, I don't say this. ਪਰ ਮੈਨੂੰ ਲੱਗਦਾ ਹੈ ਕਿ ਆਪਾਂ ਕਲਾਸ ਦੇ ਵਿੱਚ ਨੰਬਰ ਵਾਲਾ ਬੰਦਾ ਚੁੱਕਦੇ ਹਾਂ ਕਿ ਨੜਿੰਨਵੇਂ ਪਰਸੈਂਟ ਵਾਲੇ ਹੀ ਚੱਕ ਲਓ ਪਹਿਲਾਂ, ਫਿਰ ਅਠਾਨਵੇਂ ਵਾਲੇ, ਮੈਰਿਟ ਬੇਸਿਸ ਜਿਹੜਾ ਕਿ ਨੋ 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 ਮੈਂ ਤਾਂ ਤੁਹਾਨੂੰ ਕਿਹਾ ਕਿ ਮੈਂ ਤਾਂ ਸਭ ਤੋਂ ਨੀਚੇ ਹਾਂ।
ਤਾਂ ਕੀ ਰਾਜਾ ਵੜਿੰਗ ਆਪਣੇ ਆਪ ਨੂੰ ਮੈਰਿਟ ਬੇਸਿਸ ਦੇ ਵਿੱਚ ਮੰਨਦਾ ਹੈ?
ਇਹ ਮੇਰੇ ਮੰਨਣ ਨਾਲ ਕੀ ਹੁੰਦਾ ਹੈ? ਹਰ ਬੰਦਾ, ਹਰ ਮੀਡੀਆ ਵਾਲਾ, ਹਰ ਪਬਲਿਕ ਲਾਈਫ 'ਚ ਰਹਿਣ ਵਾਲਾ mla, ਮੰਤਰੀ ਇਹ ਸਮਝਦਾ ਹੈ ਕਿ ਮੇਰੇ ਤੋਂ ਵਧੀਆ ਕੋਈ ਪਰਫਾਰਮ ਨਹੀਂ ਕਰਦਾ, ਪਰ ਉਹਦੀ ਪਰਫਾਰਮੈਂਸ ਅਗਰ ਜੱਜ ਕਰਨੀ ਹੈ ਤਾਂ ਉਹਨੂੰ ਸਹੀ ਜੱਜਮੈਂਟ ਉਹਦੀ ਪਬਲਿਕ ਦੇ ਸਕਦੀ ਹੈ। ਗੋ ਟੂ ਪਬਲਿਕ, ਦੁਨੀਆ ਨੂੰ ਪਤਾ ਹੈ ਕਿ those who are not performing, ਉਹਨਾਂ ਨੂੰ ਪਤਾ ਹੈ। ਅਗਰ ਮੈਂ ਕਵਾਂਗਾ, ਮੈਂ ਕੌਣ ਹੁੰਨੇ ਕਿਸੇ ਦੀ ਪਰਫਾਰਮੈਂਸ ਚੈੱਕ ਕਰਨ ਵਾਲਾ? No, I am nobody ਕਿ ਮੈਂ ਕਿਸੇ ਦੀ ਪਰਫਾਰਮੈਂਸ ਚੈੱਕ ਕਰਾਂ। ਪਰਫਾਰਮੈਂਸ cm ਸਾਹਿਬ ਨੂੰ ਪਤਾ ਹੋਏਗੀ, ਡਿਪਾਰਟਮੈਂਟ ਦੇ ਲੋਕਾਂ ਨੂੰ ਪਤਾ ਹੋਏਗੀ ਔਰ ਡਿਪਾਰਟਮੈਂਟ 'ਚ ਕੀ ਕੀ ਕੰਮ ਹੋਈਆਂ, ਕਿਹੜੀਆਂ ਕਿਹੜੀਆਂ ਪਾਲਿਸੀਜ਼। ਆਮ ਜਨਤਾ ਨੂੰ ਸਾਡੀ ਪਰਫਾਰਮੈਂਸ ਪਤਾ ਹੁੰਦੀ ਹੈ। ਔਰ ਮੈਂ ਤੁਹਾਨੂੰ ਕਹਾਂਗਾ, ਮੇਰੇ ਤੋਂ ਨਾ ਔਰ ਕਿਸੇ ਪੋਲੀਟੀਸ਼ੀਅਨ ਤੋਂ ਨਾ ਪੁੱਛੋ, ਉਹ ਕਹੂਗਾ ਮੇਰੀ ਪਰਫਾਰਮੈਂਸ ਸਭ ਤੋਂ ਵਧੀਆ, ਦੂਜੇ ਦੀ ਮਾੜੀ ਹੈ। ਪਬਲਿਕ ਨੂੰ ਪੁੱਛੋ ਵੀ ਕਿੰਨਾ ਕਿੰਨਾ ਦੀ ਪਰਫਾਰਮੈਂਸ ਚੰਗੀ ਹੈ ਕਿ ਨਹੀਂ ਚੰਗੀ।
ਤੇ ਜੇ ਨਵਜੋਤ ਸਿੰਘ ਸਿੱਧੂ ਨੂੰ ਡਿਪਟੀ cm ਬਣਾਇਆ ਜਾਂਦਾ ਹੈਗਾ ਤਾਂ ਤੁਸੀਂ ਸਰਕਾਰ ਕਰਦੇ ਹੈਗੇ ਹੋ?
ਤੁਸੀਂ ਸਰਕਾਰ ਕਰਦੇ ਹੋ ਉਹਨਾਂ ਨੂੰ ਐਜ਼ ਅ ਨਹੀਂ, ਉਹਨਾਂ ਨਾਮ ਲੈ ਕੇ ਪੁੱਛਦੇ ਨਵਜੋਤ ਸਿੰਘ ਸਿੱਧੂ।
ਮੈਂ ਤਾਂ ਤੁਹਾਨੂੰ ਕਿਹਾ ਵੀ ਲਿਸਨ, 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 ਮੈਨੂੰ ਕਿਸੇ ਵਿਅਕਤੀ ਤੇ, ਨਵਜੋਤ ਸਿੰਘ ਸਿੱਧੂ ਤਾਂ ਸਾਡੀ ਪਾਰਟੀ ਦੇ ਕੱਦਾਵਰ ਨੇਤਾ ਹੈ, ਵੱਡੇ ਨੇਤਾ ਹੈ। ਮੈਨੂੰ ਤਾਂ ਕੋਈ ਆਮ ਬੰਦੇ ਨੂੰ ਵੀ ਕੁਝ ਬਣਾ ਦਿਓ ਤੁਸੀਂ, ਤੁਸੀਂ ਕਹੋ ਕਿ ਅਸੀਂ ਫਲਾਣੇ ਬੰਦੇ ਨੂੰ ਡਿਪਟੀ ਚੀਫ minister ਬਣਾਉਣ ਲੱਗੇ, ਇਹ ਨਹੀਂ ਵੱਡੀ ਜਿਹੜਾ ਲਾਸਟ ਤੇ ਪਿਆ ਹੈ, ਜਿਹੜਾ ਅੱਸੀਵਾਂ mla ਹੈ, ਮੈਨੂੰ ਤਾਂ ਵੀ ਕੋਈ ਇਤਰਾਜ਼ ਨਹੀਂ।
ਫਿਰ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਪਰਫਾਰਮੈਂਸ ਦੇ ਬੇਸਿਸ ਉੱਤੇ ਬਣਾਉਣਾ ਚਾਹੁੰਦੇ, ਤੁਸੀਂ ਇੱਕ ਪਾਸੇ ਕਹਿ ਰਹੇ ਹੋ ਤੁਸੀਂ ਕਿ ਜਿਸਮ।
ਯਾਰ ਮੇਰੀ ਨਾ ਨਾ ਨਾ, ਤੁਸੀਂ ਦੇਖੋ ਫਿਰ ਗਲਤ ਕਹਿ ਰਹੇ ਹੋ। ਮੇਰੇ ਮਨ ਦੇ ਭਾਵ ਹੈ ਪਰਫਾਰਮੈਂਸ ਬੇਸਿਸ ਤੇ ਬਣਾਉਣਾ ਚਾਹੀਦਾ, ਪਰ ਮੈਨੂੰ ਇਤਰਾਜ਼ ਕੋਈ ਨਹੀਂ ਹੈ ਕਿਸੇ ਤੇ। Either you put non, either you don't reshuffle.
Warring ਸਾਹਿਬ, ਇੱਕ ਵੱਡਾ ਸਵਾਲ।
ਤੁਸੀਂ ਰੀਸ਼ਫਲ ਨਾ ਕਰੋ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਮੇਰੀ ਰਾਏ ਹੈ ਕਿ ਰੀਸ਼ਫਲ ਹੋਣੀ ਚਾਹੀਦੀ ਹੈ ਤੇ ਪਰਫਾਰਮੈਂਸ ਬੇਸਿਸ ਤੇ ਲੋਕਾਂ ਨੂੰ ਲੈਣਾ ਜਾਣਾ ਚਾਹੀਦਾ ਤੇ ਪਰਫਾਰਮੈਂਸ ਬੇਸਿਸ ਤੇ ਲੋਕ ਜਾਣੇ ਚਾਹੀਦੇ, ਲੇਕਿਨ ਮੈਨੂੰ ਕਿਸੇ ਤੇ ਇਤਰਾਜ਼ ਨਹੀਂ ਹੈ। ਅਗਰ ਕੋਈ ਬਣੇ ਰਹਿਣਾ ਚਾਹੁੰਦੇ ਆ ਤਾਂ ਮੈਂ ਇਹ ਨਹੀਂ ਕਹਾਂਗਾ ਕਿ ਮੈਂ ਵਿਰੋਧ ਕਰਦਾ ਜੇ ਰੀਸ਼ਫਲ ਨਹੀਂ ਹੁੰਦੀ। ਨੋ, ਨੋ, ਨੋ।
ਵੜਿੰਗ ਸਾਹਿਬ, ਇੱਕ ਇਸ ਸਵਾਲ ਹਟ ਕੇ ਬੇਅਦਬੀ ਦੇ ਸਵਾਲ ਹੈ। ਮੰਤਰੀ ਤੁਹਾਡੇ ਕਹਿ ਰਹੇ ਨੇ ਕਿ ਜਿੰਨੇ ਅਕਾਲੀ ਭਾਗੀਦਾਰ ਸੀ, ਓਨੇ ਹੀ ਭਾਗੀਦਾਰ ਅਸੀਂ ਬਣਦੇ ਜਾ ਰਹੇ ਹਾਂ, ਸਾਡੀ ਸਰਕਾਰ ਵੀ ਓਨੀ ਜ਼ਿੰਮੇਵਾਰ ਹੈ। ਤੁਸੀਂ ਮੰਨਦੇ ਹੋ ਕਿ ਦੋ ਹਜ਼ਾਰ ਬਾਈ ਚ ਔਖਾ ਹੋ ਜਾਣਾ ਜੇ ਹੁਣ ਦੋ ਸਾਲ ਬਚੇ ਨੇ? ਮੰਤਰੀ ਤੁਹਾਡੇ ਮੰਨ ਰਹੇ ਨੇ ਕਿ ਬੁਰਾ ਹਾਲ ਹੋ ਜੂਗਾ।
ਦੋ ਹਜ਼ਾਰ ਬਾਈ ਚ ਮੈਨੂੰ ਕਿਸੇ ਮੰਤਰੀ ਦਾ ਨਹੀਂ ਪਤਾ, ਲੇਕਿਨ ਅਗਲੇ ਪੰਜ ਸਾਲ ਸਰਕਾਰ congress ਪਾਰਟੀ ਦੀ, ਅਗਰ ਅਸੀਂ ਥੋੜਾ ਤਰੀਕੇ ਨਾਲ ਕੰਮ ਕਰੀਏ, ਜਿਹੜਾ ਕਿ ਸਰਕਾਰ ਦੋ ਸਾਲ ਢਾਈ ਸਾਲ ਪਏ ਹੈ, ਅਸੀਂ ਜਿੱਥੇ ਕਿਤੇ ਕੋਈ ਕਮੀਆਂ ਹੋਈਆਂ, ਜਿੱਥੇ ਕੋਈ ਸਾਡੀ ਨਲਾਇਕੀ ਹੈ, ਉਹਨੂੰ ਅਸੀਂ ਸੁਧਾਰ ਲਈਏ ਤਾਂ ਦੁਬਾਰਾ ਪੰਜ ਸਾਲ ਵੀ ਸੱਤਾ ਸਰਕਾਰ ਦੇ ਵਿੱਚ ਅਸੀਂ ਆਵਾਂਗੇ, ਕਿਉਂਕਿ ਸਾਹਮਣੇ ਵਾਲੇ ਜਿਹੜੇ ਲੋਕ ਹੈ ਉਹਨਾਂ ਦਾ ਲੋਕ ਅੱਜ ਵੀ ਦਿਲੋਂ ਵਿਰੋਧ ਕਰਦੇ ਨੇ। ਸਾਡੇ ਨਾਲ ਲੋਕਾਂ ਦਾ ਗਿਲਾ ਨਹੀਂ ਹੈ ਇਸ ਤਰ੍ਹਾਂ, ਸਾਡੇ ਤੇ ਲੋਕਾਂ ਦੀਆਂ ਉਮੀਦਾਂ ਹਨ। ਉਹ ਕਹਿੰਦੇ ਨੇ ਕਿ ਉਹ ਤਮਾਮ ਉਮੀਦਾਂ ਤੇ congress ਪਾਰਟੀ ਖਰੇ ਉਤਰੇ। ਉਹ ਸਾਡਾ ਫਰਜ਼ ਬਣਦਾ ਹੈ, ਸਰਕਾਰ ਦਾ ਫਰਜ਼ ਬਣਦਾ ਹੈ। ਜ਼ਰੂਰੀ ਨਹੀਂ ਹਰ ਬੰਦਾ ਪਰਫੈਕਟ ਹੁੰਦਾ ਕਿ ਸਰਕਾਰ ਨੇ ਸਾਰੇ ਕੰਮ ਕੀਤੇ ਉਹ ਸਹੀ ਕੀਤੇ ਹੈ। ਮੈਨੂੰ ਲੱਗਦਾ ਕਿ ਹੁਣ ਇਸੇ ਕਰਕੇ ਮੈਂ ਕ- ਕਹਿ ਰਿਹਾ ਕਿ ਰਿਵਿਊ ਕਰਨ ਦੀ ਲੋੜ ਹੈ।
ਸਿੱਧੂ ਨੂੰ ਪਾਰਟੀ 'ਚ ਵੱਡੀ ਜ਼ਿੰਮੇਵਾਰੀ ਦੇਣ ਦੀਆਂ ਚਰਚਾਵਾਂ ਲਗਾਤਾਰ ਜਾਰੀ ਨੇ। ਰਾਜਾ ਵੜਿੰਗ ਨੇ ਵੀ ਗੱਲਾਂ-ਗੱਲਾਂ 'ਚ ਪੰਜਾਬ ਸਰਕਾਰ 'ਚ ਫੇਰਬਦਲ ਹੋਣ ਵੱਲ ਇਸ਼ਾਰਾ ਕੀਤਾ ਹੈ ਅਤੇ ਸਿੱਧੂ ਦੇ ਉਪ ਮੁੱਖ ਮੰਤਰੀ ਬਣਨ ਤੇ ਵੀ ਕੋਈ ਇਤਰਾਜ਼ ਨਾ ਹੋਣ ਦੀ ਗੱਲ ਆਖੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸੂਬਾ ਸਰਕਾਰ ਅਤੇ ਹਾਈ ਕਮਾਂਡ ਕੀ ਫੇਰਬਦਲ ਕਰਦੀ ਹੈ। ਚੰਡੀਗੜ੍ਹ ਤੋਂ ਦਰਸ਼ਨ ਸਿੰਘ ਖੋਖਰ ਦੀ report, D five channel Punjabi.
D five channel Punjabi ਹੁਣੇ Subscribe ਕਰੋ, ਬੈਲ ਆਈਕਨ ਤੇ ਕਲਿੱਕ ਕਰੋ।